ਯਾਰ ਕਮਾਲ ਕਰੀ ਜਾਂਦਾ ਹੈ ਬਾਈ ਤੂੰ ਗਾਲ ਲੜੀ ਗਾਲ ਗਾਲ ਤਾਂ ਨਿਕਲੀ ਆ ਰਹੇ ਕੋਈ ਨਹੀਂ ਲੈਂਦਾ ਡਾਕਟਰ ਗਾਈ ਮੈਂ ਚੱਲਦਾ ਨਹੀਂ ਮੇਰਾ ਬੰਦ ਚਾਰ ਲੈ ਜਾਂਦੇ ਨਹੀਂ ਨਹੀਂ ਯਾਰ ਮੈਂ ਕਲਮਾਸਟਿਕ ਕਿਤੇ ਬਣਾ ਲਓ ਰੈਗਿਸਟਰ ਓ ਗਾਲਾਂ ਕਿਉਂ ਕਰਦਾ ਯਾਰ ਗੱਲ ਤੂੰ ਬੋਲਿਆ ਕਰ ਦੇ ਦੇਖੋ ਆ ਹਾਲਾਤ ਆ ਹਾਲਾਤ ਆਕੜ ਇਹਦੀ ਹਜੇ ਵੀ ਨਹੀਂ ਗਈ ਹਜੇ ਵੀ ਬੋਲੀ ਜਾਂਦਾ ਹਜੇ ਵੀ ਗਾਲਾਂ ਕੱਢੀ ਜਾਂਦਾ ਫੇਰ ਅਗਲਾ ਕਿਹ ਕਿਸਾਨ ਮਾਰੇ ਆ ਕਦੇ ਬਖ ਮਾਰੇ ਆ ਪਲਾਸਟਿਕ ਦੀ ਉਹ ਯਾਰ ਮੈਨੂੰ ਗਾੜਾ ਘੜੀਏ ਇਹ ਦੇਖਣਾ ਚਾਹੀਦਾ ਤੁਹਾਨੂੰ ਨਹੀਂ ਪਤਾ ਲੱਗਦਾ ਗਾ ਗੁੰਡਾ ਕਰਦੀ ਇਹਦੇ ਹਾਂ ਬੰਦ ਕਰ ਦੇ ਪਾਈ ਯਾਰ ਬੱਸ ਇਹਦਾ ਬਾਹਰੋਂ ਬੰਦ ਕਰ ਜਾਗੇ ਬੰਦ ਕਰ ਦੋ ਵੀ ਕਰ ਜਾਈਏ ਫਿਰ ਤੂੰ ਕਹਿੰਦਾ ਹੈ ਸਰੋ ਮਾਰਦਾ ਲੋਕ ਕਰਦੇ ਦੇਖੋ ਪੰਜਾਬ ਸਰਕਾਰ ਦਾ ਕੋਈ ਸਹਿਯੋਗ ਪੰਜਾਬ ਸਰਕਾਰ ਸਿਰਫ ਤੇ ਸਿਰਫ ਰਾਜਨੀਤੀ ਰਣਨੀਤੀ ਤਹਿਤ ਜਿਹੜੀ ਆ ਇਹ ਰਾਜਨੀਤਿਕਾਂ ਖੇਡ ਰਹੀ ਆ ਜਿਵੇਂ ਪੁਰਾਣੀਆਂ ਸਰਕਾਰਾਂ ਖੇਡਦੀਆਂ ਸੀ ਸੋ ਪੰਜਾਬ ਸਰਕਾਰ ਇੱਕ ਪਾਸੇ ਇਹ ਗੱਲ ਕਹਿੰਦੀ ਆ ਕਿ ਸਾਡਾ ਪੂਰਨ ਸਹਿਯੋਗ ਆ ਆ ਦੇਖ ਲਓ ਸ਼ਿੱਕੂ ਦਾ ਸਹਿਯੋਗ ਆ ਇਹਨਾਂ ਦਾ ਆ ਬਲਾਕ ਪ੍ਰਾਇਮਰੀ ਸਿੱਖਿਆ ਦਫ਼ਤਰ ਖੁੱਲ੍ਹਾ ਇਹ ਕਿਹਦੇ ਅੰਡਰ ਆਉਂਦਾ ਪੰਜਾਬ ਸਰਕਾਰ ਦੇ ਅੰਡਰ ਆਉਂਦਾ ਜਿੰਨੇ ਪ੍ਰਜਾਪ ਸਰਕਾਰ ਦੇ ادارے ਆ ਮਾਰਕੀਟ ਕਮੇਟੀ ਹੋ ਗਈ ਸਹੂਿਦਾ ਸੈਂਟਰ ਹੋ ਗਿਆ ਇਹ ਪੰਜਾਬ ਸਰਕਾਰ ਦੇ ادارے ਆ ਇਹ ਕਿਉਂ ਖੁੱਲੇ ਆ ਫਿਰ ਫਿਰ ਸਹਿਯੋਗ ਕਾਹਦਾ ਸਾਰੇ ਭਗਵੰਤ ਮਾਨ ਵੀ ਉੱਥੇ ਜਿੰਨੇ ਇਹਨਾਂ ਦੇ ਐਮਐਲਏ ਆ ਐਮਪੀ ਆ ਸਾਰੇ ਜਾ ਕੇ ਤਾਂ ਖਨੋਰੀ ਬਾਡਰ ਜਾ ਕੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਪੈਰੀਂ ਪਏ ਆਏ ਕਿ ਹਾਂ ਜੀ ਸਾਡਾ ਪੂਰਨ ਸਹਿਯੋਗ ਰਹੂਗਾ ਪ੍ਰੈਸ ਕਾਨਫਰੰਸਾਂ ਵੀ ਕਰਤੀਆਂ ਤੇ ਫੇਰ ਮਤਲਬ ਕਹਿੋ ਜੇ ਸਹਿਯੋਗ ਕਰ ਰਹੇ ਆ ਯਾਰ ਤੁਸੀਂ ਮੈਨੂੰ ਸਮਝ ਨਹੀਂ ਆਉਂਦੀ ਮਤਲਬ ਭਗਵੰਤ ਮਾਨ ਨੂੰ ਇਹ ਚਾਹੀਦਾ ਸੀਗਾ ਕਿ ਆਪ ਜਾਂਦਾ ਉੱਥੇ ਤੇ ਕਿਸਾਨਾਂ ਨੂੰ ਕਹਿੰਦਾ ਤੁਸੀਂ ਘਰਾਂ 'ਚ ਬੈਠੋ ਮੈਂ ਬੈਠਾਂ ਤੁਸੀਂ ਸਰਕਾਰ ਬਣਾਈ ਆ ਮੇਰੀ ਮੈਂ ਕਰੂੰਗਾ ਸਾਰਾ ਕੁਝ ਜੋ ਕਰੂੰਗਾ ਤੁਸੀਂ ਪਿੱਛੇ ਹੋਵੋਗੇ ਅਸੀਂ ਲੀਡਰ ਮੂਰੇ ਹੋਵਾਂਗੇ ਇਹ ਲੀਡਰ ਉੱਥੇ ਰਾਜਨੀਤੀ ਖੇਡਣ ਜਾਂਦੇ ਆ ਸਤੂ ਪਰ ਯੂਨੀਅਨਿਕ ਸੰਘਰਸ਼ ਕਮੇਟੀ ਡੱਲੇਵਾਲ ਸਾਹਿਬ ਨੂੰ ਬੇਨਤੀ ਆ ਕਿ ਪੰਜਾਬ ਸਰਕਾਰ ਦੇ ਜਿੰਨੇ ਵੀ ਲੀਡਰ ਹੈਗੇ ਆ ਜਾਂ ਹੋਰ ਪਾਰਟੀਆਂ ਦੇ ਲੀਡਰ ਹੈਗੇ ਆ ਜਿਹੜੇ ਉੱਥੇ ਸਿਰਫ ਤੇ ਸਿਰਫ ਰਾਜਨੀਤੀ ਕਰਨ ਆਉਂਦੇ ਆ ਤੁਹਾਨੂੰ ਮਰਵਾਉਣ ਆਉਂਦੇ ਆ ਤੁਹਾਨੂੰ ਮਾਰਨ ਆਉਂਦੇ ਆ ਉਹਨਾਂ ਦਾ ਮਕੰਮਲ ਬਾਈਕਾਟ ਕਰ ਦਿਓ ਇਹਨਾਂ ਦਾ ਕੋਈ ਸਹਿਯੋਗ ਨਹੀਂ ਦੇਖੋ ਮਿਸ ਬਿਹੇਵ ਉਹਨਾਂ ਵੱਲੋਂ ਹੋਇਆ ਹੈ ਕਿਸਾਨਾਂ ਵੱਲੋਂ ਨਹੀਂ ਹੋਇਆ ਸਾਡੇ ਕੋਲ ਵੀਡੀਓਜ਼ ਹੈਗੀਆਂ ਜਿਦੇ ਵਿੱਚ ਮਿਸ ਬਿਹੇਵ ਹੋਇਆ ਇੱਕ ਬਜ਼ੁਰਗ ਸਾਡੇ ਕਿਸਾਨ ਆ ਉਹਨਾਂ ਨੇ ਜਾ ਕੇ ਬੇਨਤੀ ਕੀਤੀ ਆ ਕਿ ਭਾਈ ਜੀ ਬੰਦ ਕਰ ਦਿਓ ਗਲਤ ਗੱਲਾਂ ਵੀ ਤੁਸੀਂ ਇੱਕ ਪਾਸੇ ਪੰਜਾਬ ਸਰਕਾਰ ਸਹਿਯੋਗ ਦੇ ਰਹੀ ਆ ਇੱਕ ਪਾਸੇ ਤੁਹਾਡੇ ਦਫ਼ਤਰ ਖੁੱਲੇ ਆ ਦੇਖੋ ਮੁਲਾਜ਼ਮ ਆ ਅਸੀਂ ਉਹਦਾ ਵੀ ਸਰਕਾਰ ਕਰਦੇ ਆ ਪਰ ਇਹਦਾ ਮਤਲਬ ਇਹ ਨਹੀਂਗਾ ਵੀ ਉਹ ਗਾਲਾਂ ਕੱਢੂਗਾ ਜਿੱਥੇ ਮਰਜ਼ੀ ਮੇਰੀ ਸੌਂ ਪਾਣੀ ਹੋਈ ਜਿੱਥੇ ਮਰਜ਼ੀ ਸੌਂ ਪਵਾ ਲਿਓ ਮੈਂ ਸੌਂਦੇ ਨੂੰ ਤਿਆਰ ਆ ਮੈਂ ਮੂਰੇ ਖੜਾ ਸੀ ਤੇ ਉਹਨੇ ਗਾਲ ਕੱਢੀ ਆ ਮੈਂ ਸ਼ਬਦੋ ਬੋਲ ਨਹੀਂ ਸਕਦਾ ਕਿ ਵੀ ਉਹਨੇ ਗਾਲ ਕੱਢੀ ਮਾਵਾ ਭੈਣਾ ਦੀ ਕੀ ਹੈ ਯਾਰ ਇਹ ਦਸਤੂਰ ਤੁਸੀਂ ਮੁਲਾਜ਼ਮ ਹੋ ਤੁਸੀਂ ਮੁਲਾਜ਼ਮ ਰਹੋ ਠੀਕ ਆ ਤੁਸੀਂ ਕਹਿ ਦਿਓ ਕਿ ਭਾਈ ਸਾਨੂੰ ਕੋਈ ਉੱਤੋਂ ਆਰਡਰ ਨਹੀਂ ਆਇਆ ਕੋਈ ਨਹੀਂ ਬੰਦ ਕਰ ਸਕਦੇ ਤੇ ਤੁਸੀਂ ਆਪ ਦਾ ਉਸ ਹਿਸਾਬ ਨਾਲ ਰੋ ਇਹ ਥੋੜੀ ਜਿਹਾ ਵੀ ਹੁਣ ਅਜੇ ਜਾ ਕੇ ਬੇਨਤੀ ਕੀਤੀ ਆ ਤੁਸੀਂ ਕੌਣ ਹੋ ਨੇ ਐ ਕਰਨ ਵਾਲੇ ਜੇ ਉਹ ਫਲਾਣਾ ਟਾਈਮ ਦਾ ਗਾਣਾ ਦੇਖੋ ਇਹ ਪੰਜਾਬ ਸਰਕਾਰ ਵੱਲੋਂ ਸ਼ਹਿ ਹੀ ਸਮਝ ਲਓ ਕਿ ਸ਼ਹਿ ਦਿੱਤੀ ਗਈ ਆ ਕਿ ਤੁਸੀਂ ਆਪਦੇ ਦਫਤਰ ਖੋਲੋ ਬੇਫਿਕਰ ਹੋ ਕੇ ਕੁਝ ਨਹੀਂ ਹੁੰਦਾਗਾ ਇਹਨਾਂ ਨੇ ਆਪਦੀ ਡਗਡਗੀ ਵਜਾਉਣੀ ਆ ਬਜਾਇਆ ਕੀਤਾ ਗਿਆ ਵੀ ਅਸੀਂ ਅਸੇ ਬੇਵਸੀ ਕਰਾਂਗੇ ਭਾਈ ਅਸੀਂ ਮੁਲਾਜ਼ਮ ਬੰਦੇ ਆ ਅਸੀਂ ਆਹ ਦੀ ਡਿਊਟੀ ਕਰ ਰਹੇ ਆ ਆ ਕਿ ਉਹਨਾਂ ਨੇ ਖਲਰ ਪਾਇਆ ਉਹਨਾਂ ਨੇ ਅੱਗੇ ੱਧਕੇ ਧੋਕੇ ਮਾਰ ਲਗੇ ਦਵਾਜਾ ਦੂਜਿਆਂ ਨੂੰ ਕਰਨ ਲੱਗੇ ਉਹ ਆ ਕੇ ਤੇ ਹੋਰ ਕੁਛ ਬੰਦੇ ਜਿਹੜੇ ਆ ਉਹ ਧਮਕਾ ਦੇਦੇ ਬਾਹਰ ਆਉਂ ਉਸ ਮਤਲਬ ਤੁਹਾਨੂੰ ਦੇਖਦੇ ਆ ਕਿ ਥ੍ਰੈਟ ਹੈ ਸਰਕਾਰ ਨੂੰ ਇਹਦੇ ਪਾਸੇ ਮਿਲ ਧਿਆਨ ਦੇਣਾ ਚਾਹੀਦਾ ਹੈ ਇਹਨੂੰ ਗੁੰਡਾ ਕਰਦੀ ਨਹੀਂ ਚੱਲਣੀ ਚਾਹੀਦੀ ਪੰਜਾਬ ਬੰਦੇ ਜੇ ਗੱਲ ਕਰਕੇ ਤਾਂ ਜੇ ਸਰਕਾਰੀਦਾਰੇ ਬੰਦ ਦੇ ਦਾ ਕੋਈ ਇਹ ਦੇਸ਼ ਨਹੀਂ ਸਰਕਾਰੀਦਾਰੇ ਬੰਦ ਹੁੰਦੀ ਬਈ ਕੋਈ ਨਹੀਂ ਹੈਗੀ ਮਲਾਜੇ ਬੰਦੇ ਆ ਮਲਾਜੇ ਮਾਰੇ ਦੇਖੋ ਆਉਣੇ ਡਿਊਟੀ ਕਰਨੇ ਕਰਨੀ ਹੈ ਜੀ ਹੈਨਾ ਪਰ ਆ ਦੇਖੋ ਆਪਣੀ ਭੈਣ ਭਰਾ ਹੈ ਪਰ ਜਿਹੜਾ ਬੰਦੇ ਦਾ ਐਟੀਟਿਊਡ ਹੈ ਬਿਹੇਵੀਅਰ ਹੈ ਉਹ ਗਲਤ ਹੈ ਇਸ ਤਰ੍ਹਾਂ ਦਾ ਮਤਲਬ ਤੁਹਾਨੂੰ ਕੀ ਕਹਿ ਰਹੇ ਸੀ ਕਿ ਬੰਦ ਕਰੋ ਦਫਰ ਨਹੀਂ ਬੰਦ ਨਹੀਂ ਆ ਕੇ ਧੱਕਮ ਧੱਕੇ ਵੀਡੀਓ ਬਣਾਓ ਅਸੀਂ ਆਹ ਕਰਦੇ ਹਾਂ ਲੈ ਇਸ ਤਰ੍ਹਾਂ ਦਾ ਜਿਵੇਂ ਐਮ ਐਸ ਜੇ ਬੇਵ ਕਰਦੇ ਹੁੰਦੇ ਹਨਾ ਕਈ ਬੰਦੇ ਡਰਿੰਕ ਵੀ ਕੀਤੀ ਹੋਈ ਉਹਨਾਂ ਦੀ ਹਾਂ ਸ਼ਰਾਬ ਦੀ ਪੂਰੀ ਮਦਰਾ ਆ ਰਹੀ ਹੈ ਭਾਵੇਂ ਰਾਤ ਦੀ ਪੀਤੀ ਹੋਵੇ ਤੇ ਭਾਵੇਂ ਹੁਣ ਦੀ ਪੀਤੀ ਹੋਵੇ ਪੂਰੀ ਮਤਲਬਾਂ ਦੀ ਬਦਬੂ ਆ ਰਹੀ ਹੈ ਤੇ ਆ ਕੇ ਉਸ ਤਰ੍ਹਾਂ ਦੇ ਬਿਹੇਵੀਅਰ ਕੀਤਾ ਉਹਨਾਂ ਨੇ ਬਿਹੇਵ ਕੀਤਾ ਜਿਸ ਤਰ੍ਹਾਂ ਕਿ ਉਹਨਾਂ ਨੇ ਕਿਹਾ ਕਿ ਤੁਹਾਨੂੰ ਗਾਲਾਂ ਕੱਢੀਆਂ ਨਾ ਨਾ ਭਾਈ ਯਾਰ ਆਪਾਂ ਮਲਾਜੇ ਬੰਦੇ ਆ ਮੈਂ ਗੈਸਟ ਅਫਸਰ ਆ ਪੀ ਪੀ ਐਸ ਸੀ ਕੱਢ ਕੇ ਮੈਂ ਬਣਿਆ ਹੋਇਆ ਹਾਂ ਤੁਹਾਨੂੰ ਥ्रेट ਕਰ ਰਹੇ ਆ ਭੰਨਾ ਤੋੜੀ ਦਾ ਮਤਲਬ ਕੰਮ ਕਰ ਰਹੇ ਆ ਜੇ ਅਸੀਂ ਕੁਦਰਤੀ ਨਾ ਬੋਲਦੇ ਤਾਂ ਉਹਨੇ ਭੰਨਾ ਤੋੜ ਵੀ ਕਰਨੀ ਸੀ ਹਨਾ ਤੁਸੀਂ ਰੋੜ ਤੇ ਦੇਖੋ ਉਹਨਾਂ ਦਾ ਕੀ ਬੇਵਰ ਮੈਂ ਤਾਂ ਕੁਦਰਤੀ ਕਹਤਾ ਮੈਂ ਕਿ ਭਰਾਵਾ ਅਸੀਂ ਮਲਾਜਰ ਬੰਦੇ ਆ ਤੇ ਨਾਲ ਦੀ ਨਾਲ ਹੀ ਉਹ ਸਰਕਾਰਾਂ ਦੇ ਬੰਦੇ ਆ ਇਹ ਬੀਜੇਪੀ ਦੇ ਬੰਦੇ ਆ ਯਾਰ ਇੱਕ ਇਕਦਾਂਗੀ ਇਦਾਰਿਆਂ ਦੇ ਅੰਦਰ ਆ ਕੇ ਇਸ ਤਰ੍ਹਾਂ ਬੰਦ ਕਰਵਾਉਂਦੀ ਇਹਨਾਂ ਕੋਈ ਹੈ ਆ ਨਾ ਨਾ ਕੁਛ ਨਹੀਂ ਲਈ ਕੌਣ ਨਹੀਂ ਪਤਾ ਥੋੜੇ ਦੇ ਬਾਅਦ ਕੌਣ ਜਾਣਦਾ ਹੈ ਹਨਾ ਜਾ ਕੇ ਐਸਐਸਪੀ ਆਫਿਸ ਬੰਦ ਕਰਾਉਣ ਖਾਏ ਉੱਥੇ ਨਹੀਂ ਕਰਦੇ ਕਿੱਥੇ ਚੱਲਦੀ ਗੁੰਡਾ ਕਰਦੇ ਉੱਥੇ ਕਰਦੇ